ਉਹ ਵੀ ਮੈਨੂੰ ਖੁਦ ਚਮਕੀਲਾ ਕਹਿੰਦੇ ਸੀ ਵੀ ਮੈਂ ਤੂੰ ਦੂਜਾ ਚਮਕੀਲਾ।
ਜੀ, ਮਤਲਬ ਜਿਹੜਾ ਸੁੱਖ ਦੇ ਨਾਲ ਚਮਕੀਲਾ ਲੱਗਿਆ, ਉਹ ਕਿਤੇ ਨਾ ਕਿਤੇ ਜੋ ਅਸਲੀ ਚਮਕੀਲਾ ਸੀ ਉਹਦੇ ਹੀ ਦੇਣ।
ਉਹ ਵੀ ਦੇਣਾ ਕਿਉਂ?
ਜਿਹੜਾ ਮੜੰਗਾ ਮਿਲਦਾ ਸੀ ਜਾਂ ਗਾਇਕੀ ਵੀ ਮਿਲਦੀ ਸੀ।
ਉਹ ਹੱਕਾਂ ਨੂੰ ਬਚਾ ਲਓ ਤੁਹਾਡੀ ਮਰੀ ਕਿਉਂ ਜ਼ਮੀਰ ਏ, ਹੱਕਾਂ ਨੂੰ ਬਚਾ ਲਓ ਤੁਹਾਡੀ ਮਰੀ ਕਿਉਂ ਜ਼ਮੀਰ ਏ, ਉਹ ਮਰੀ ਕਿਉਂ ਜ਼ਮੀਰ ਏ। ਇੱਕ ਮੁੱਠ ਹੋ ਜੋ ਭੀਮ ਕਹਿ ਗਏ ਸੀ ਅਖੀਰੇ, ਇੱਕ ਮੁੱਠ ਹੋ ਜੋ ਭੀਮ ਕਹਿ ਗਏ ਸੀ ਅਖੀਰੇ। ਦੱਸਦੇ ਹਾਂ ਵੀ ਚਿੱਟਾ ਜੇ ਪਪੂਲਰ ਘੱਟ ਸੀ, ਸਾਡੇ ਕਲਾਕਾਰਾਂ ਨੇ ਜ਼ਿਆਦਾ ਪਪੂਲਰ ਕਰਤਾ।
ਜੀ ਜੀ
ਅਰਜਨ ਸੰਦੇੜਾ ਜੀ ਉਹਨਾਂ ਦਾ ਲਿਖਿਆ ਹੋਇਆ ਗੀਤ ਹੈ।
ਜੀ ਜੀ
ਆਖਦੇ ਸੀ ਜਿਹੜੇ ਸਾਨੂੰ ਵੋਟਾਂ ਪਾ ਦਿਓ, ਇੱਕ ਵਾਰੀ ਸਾਨੂੰ ਸੱਤਾ 'ਚ ਬਿਠਾ ਦਿਓ, ਤੁਹਾਡੇ ਹੱਕਾਂ ਦੀ ਰਾਖੀ ਅਸੀਂ ਕਰਾਂਗੇ, ਵਾਗਡੋਰ ਸਾਡੇ ਹੱਥਾਂ 'ਚ ਫੜਾ ਦਿਓ। ਬਹਿੰਦਾ ਜਿਹੜਾ ਕੁਰਸੀ ਦੇ ਉੱਤੇ ਆਣ ਕੇ, ਬਹਿੰਦਾ ਜਿਹੜਾ ਕੁਰਸੀ ਦੇ ਉੱਤੇ ਆਣ ਕੇ, ਝੂਠੇ ਲਾਰਿਆਂ 'ਚ ਸਮੇਂ ਨੂੰ ਲੰਘਾਈ ਜਾਂਦਾ ਏ। ਹਾਏ, ਖਾਂਦਾ ਨਹੀਂ ਉਹ ਚਿੱਟੇ ਨੂੰ ਪੰਜਾਬ ਮਿੱਤਰੋ, ਚਿੱਟਾ ਤਾਂ ਪੰਜਾਬ ਨੂੰ ਹੀ ਖਾਈ ਜਾਂਦਾ ਏ। ਖਾਂਦਾ ਨਹੀਂ ਉਹ ਚਿੱਟੇ ਨੂੰ ਪੰਜਾਬ ਮਿੱਤਰੋ, ਚਿੱਟਾ ਤਾਂ ਪੰਜਾਬ ਨੂੰ ਹੀ ਖਾਈ ਜਾਂਦਾ ਏ।
ਜੀ।
ਜਿਹੜੇ ਭਾਈਚਾਰਾ ਖਿਲਰਿਆ ਪਿਆ, ਜਿਹੜੇ ਬਾਬਾ ਸਾਹਿਬ ਨੂੰ ਮੰਨਦੇ ਆ, ਕੋਈ ਕਿਤੇ ਤੁਰਿਆ ਫਿਰਦਾ, ਕੋਈ ਕਿਤੇ ਫਿਰਦਾ, ਉਹਨਾਂ ਨੂੰ ਇੱਕ ਸੁਨੇਹਾ ਲਾਇਆ ਵੀ ਇਹਨਾਂ ਨੇ ਰਾਜਨੀਤੀ ਵਾਲਾ ਜਿਹੜੇ ਮਨੂਵਾਦੀ ਹੈ, ਇਹਨਾਂ ਨੇ ਤੁਹਾਨੂੰ ਕੁਝ ਨਹੀਂ ਦੇਣਾ।
ਹੂੰ ਹੂੰ। ਜੀ ਜੀ ਜੀ
ਜੇ ਤੁਸੀਂ ਇੱਕ ਮੁੱਠ ਇਕੱਠੇ ਹੋਵੋਗੇ, ਹੱਕ ਮੰਗੋਗੇ ਤੇ ਤਾਂ ਤੁਹਾਨੂੰ ਹੱਕ ਮਿਲਣੇ, ਨਹੀਂ ਤਾਂ ਇਹਨਾਂ ਨੇ ਤੁਹਾਨੂੰ ਵਰਤੀ ਜਾਣਾ।
ਜੀ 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 ਜੀ।
ਹੁਣ ਤੱਕ ਵਰਤਦੇ ਹੀ ਆ।
ਇਹਦਾ ਮਤਲਬ ਤੁਸੀਂ ਜਿਹੜੇ ਆ ਬਹੁਤ ਚਰਚਿਤ ਮਾਮਲਾ ਚੱਲਿਆ ਜਾਲੀ ਸਰਟੀਫਿਕੇਟ ਵਾਲਾ, ਸਾਡਾ ਇੱਕ ਪੰਜਾਬ ਦਾ ਨਾਮਵਰ ਗਾਇਕ ਆ ਜਿਹੜਾ, ਹਾਂ, ਉਹਨਾਂ ਦੇ ਫਾਦਰ ਸਾਹਿਬ ਨੇ ਤਾਂ ਪੰਜਾਬੀ ਦੇ ਵਿੱਚ ਮਜ਼ਹਬੀ ਭਾਈਚਾਰੇ ਦਾ ਸ਼ਾਇਦ ਉਹਨਾਂ ਨੇ ਸਰਟੀਫਿਕੇਟ ਲਾ ਕੇ ਤੇ ਨੌਕਰੀ ਲੈ ਲਈ।
ਮੈਂ ਉਹਦੇ ਫਾਦਰ ਸਾਹਿਬ ਨੇ ਸ਼ਾਇਦ ਬਣਾ ਕੇ ਐਸਸੀ ਦਾ ਸਾਡੇ ਬਣਾ ਕੇ ਦਿੱਤਾ ਸਾਰੇ ਸਾਰੇ।
ਮਤਲਬ ਇਹਨਾਂ ਨੂੰ ਵੀ ਤੁਸੀਂ ਰਗੜਦਾ ਵਿੱਚ ਹੀ ਇਹ ਗਾਣੇ ਦੇ। ਅੱਛਾ, ਆਟੇ ਦਾਲ ਦਾ ਵੀ ਜ਼ਿਕਰ ਹੈ ਇਸ ਗਾਣੇ ਦੇ ਵਿੱਚ, ਕੀ ਹੈ, ਕੀ ਹੈ ਉਹ ਵੀ ਥੋੜ੍ਹਾ।
ਹਾਂਜੀ ਹਾਂਜੀ, ਪੂਰਾ ਦੇਖ ਲਿਆ ਜੀ। ਕੱਲੇ ਕੱਲੇ ਕਰ ਇਹਨਾਂ ਸਾਨੂੰ ਪਾਰ ਰੱਖਣਾ, ਆਟਾ ਦਾਲ ਦੇ ਕੇ ਵਾਂਸ ਉੱਤੇ ਚੜ੍ਹ ਰੱਖਣਾ।
ਜੀ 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 ਜੀ
ਠੀਕ ਹੈ। ਵਿੱਦਿਆ ਦੀ ਲੋੜ ਸਾਥੋਂ ਉਹ ਵੀ ਖੋਹੀ ਜਾਂਦੇ, ਸਾਨੂੰ ਵਿੱਦਿਆ ਦੀ ਲੋੜ ਹੈ ਪਰ ਉਹ ਵੀ ਖੋਹੀ ਜਾਂਦੇ ਆ, ਇੰਨਾ ਮਹਿੰਗਾ ਕਰੀ ਜਾਂਦੇ ਆ, ਪਤਾ ਹੀ ਹੋਣਾ ਆਪਾਂ ਨੂੰ।
ਜੀ ਜੀ। ਹੂੰ ਹੂੰ। ਜੀ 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 ਜੀ
ਮਿੱਟੀ ਦਿਸੇ ਸਾਡੇ ਮੱਥੇ ਦੀ ਲਕੀਰ ਹੈ, ਇੱਕ ਮੁੱਠ ਹੋ ਜੋ ਭੀਮ ਕਹਿ ਗਏ ਸੀ ਜੀ।
ਜੀ
ਅਸੀਂ ਵੱਖਰੇ ਵੱਖਰੇ ਰੱਬ ਬਣਾਈ ਬੈਠੇ ਆ, ਤਾਂ ਹੀ ਤਾਂ ਝੁੱਗਾ ਚੌੜ ਕਰਾਈ ਬੈਠੇ ਆ।
ਜੀ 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 ਜੀ। ਬਿਲਕੁਲ ਬਿਲਕੁਲ, ਤੁਹਾਡੀ ਗੱਲ ਸਹੀ।
ਅਸੀਂ ਮੈਂ ਮੈਂ ਕਰਦੇ, ਅਸੀਂ ਮੈਂ ਮੈਂ ਕਰਦੇ ਸੱਚ ਛੁਪਾਈ ਬੈਠੇ ਆ, ਤਾਂ ਹੀ ਤਾਂ ਝੁੱਗਾ ਚੌੜ ਕਰਾਈ ਬੈਠੇ ਆ। ਓ ਤਾਂ ਹੀ ਤਾਂ ਝੁੱਗਾ ਚੌੜ ਕਰਾਈ ਬੈਠੇ ਆ।
ਬਿਲਕੁਲ, ਤੁਹਾਡੀ ਗੱਲ ਸਹੀ ਹੈ।
ਇਹਦੇ ਵਿੱਚ ਇੱਕ ਅੰਤਰਾ ਹੈ।
ਜੀ।
ਤੂੰ ਇੱਕੋ ਏ ਸਭ ਕਹਿੰਦੇ ਨੇ, ਪਰ ਫੇਰ ਵੀ ਲੜਦੇ ਰਹਿੰਦੇ ਨੇ।
ਜੀ।
ਕੋਈ ਆਖੇ ਭਗਵਾ ਪਾਉਣਾ ਨਹੀਂ, ਕੋਈ ਆਖੇ ਸੰਖ ਵਜਾਉਣਾ ਨਹੀਂ। ਕੋਈ ਆਖੇ ਭਗਵਾ ਪਾਉਣਾ ਨਹੀਂ, ਕੋਈ ਆਖੇ ਸੰਖ ਵਜਾਉਣਾ ਨਹੀਂ। ਅਸੀਂ ਇੱਕ ਦੂਜੇ ਨਾਲ ਸਿੰਗ ਫਸਾਈ ਬੈਠੇ ਆਂ, ਤਾਂ ਹੀ ਤਾਂ ਝੁੱਗਾ ਚੌੜ ਕਰਾਈ ਬੈਠੇ ਆ।
ਜੀ।
ਓ ਤਾਂ ਹੀ ਤਾਂ ਝੁੱਗਾ ਚੌੜ ਕਰਾਈ ਬੈਠੇ ਆ।
ਛੱਡੋ ਵੀ ਅੱਜ ਕਹਿੰਦੇ ਨੇ ਜੀ ਜਾਤੀ ਵਿਵਸਥਾ ਹੈ ਨਹੀਂ, ਵਰਣ ਵਿਵਸਥਾ ਹੈ ਨਹੀਂ ਜਾਂ ਇਦਾਂ ਦਾ ਹੈ ਨਹੀਂ, ਪਰ ਦੇਸ਼ ਦਾ ਰਾਸ਼ਟਰਪਤੀ ਕਿਤੇ ਨਾ ਕਿਤੇ ਜਦੋਂ ਮੰਦਿਰ ਦੇ ਵਿੱਚ ਕਿਸੇ 'ਚ ਜਾਂਦਾ ਤਾਂ ਉਹਨੂੰ ਇੱਕ ਪੌੜੀਆਂ ਤੇ ਬੈਠ ਕੇ ਪਤਨੀ ਦੇ ਨਾਲ ਪੂਜਾ ਕਰਨੀ ਪੈ ਰਹੀ ਹੈ। ਤੇ
ਦੇਸ਼ ਦੁਨੀਆ ਦੇ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ, ਇੱਕ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਵੈਬ ਚੈਨਲ ਨੂੰ ਵੱਧ ਤੋਂ ਵੱਧ ਸੁਣੋ।
ਜੀ। ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸਿੰਘ ਮਹਿਦੂਦ ਹਾਂ। ਤੁਸੀਂ ਦੇਖ ਰਹੇ ਹੋ ਚੈਨਲ Desh Duniya. ਚੈਨਲ Desh Duniya ਦੇ ਸੱਭਿਆਚਾਰਕ ਪ੍ਰੋਗਰਾਮ ਆਓ ਗੱਲਾਂ ਕਰੀਏ ਦੇ ਵਿੱਚ ਤੁਹਾਡਾ ਸਵਾਗਤ ਆ। ਤੇ ਅੱਜ ਦੇ ਸਾਡੇ ਮਹਿਮਾਨ ਨੇ ਸੁੱਖ ਚਮਕੀਲਾ ਜੀ, ਜਿਨ੍ਹਾਂ ਨੇ 62 ਸਾਲ ਦੀ ਉਮਰ ਤੱਕ ਦਰਜਨਾਂ ਦੇ ਕਰੀਬ ਜਿਹੜੇ ਸੱਭਿਆਚਾਰਕ ਜਿਹੜੇ ਗਾਣੇ ਨੇ, ਡਿਊਟ ਗਾਣੇ ਨੇ, ਉਹ ਦਿੱਤੇ ਨੇ। ਤੇ ਅੱਜ ਇਹ ਦੇਸ਼ ਦੁਨੀਆ ਦੇ ਸਟੂਡੀਓ ਦੇ ਵਿੱਚ ਹਾਜ਼ਰ ਨੇ ਆਪਣਾ ਇੱਕ ਪੋਸਟਰ ਲੈ ਕੇ, ਬਾਬਾ ਸਾਹਿਬ ਅੰਬੇਡਕਰ ਦਾ ਜਿਹੜਾ ਗਾਣਾ ਉਹ ਦਰਸ਼ਕਾਂ ਦੇ ਰੂਬਰੂ ਕਰਾਉਣ ਦੇ ਲਈ। ਤੇ ਇਹ ਗਾਣੇ ਦੇ ਉੱਤੇ ਵੀ ਚਰਚਾ ਕਰਾਂਗੇ, ਇਹਨਾਂ ਦੀ ਹੋਰ ਗਾਇਕੀ ਦੇ ਉੱਤੇ ਵੀ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਸੁੱਖ ਚਮਕੀਲਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਆ ਦੇਸ਼ ਦੁਨੀਆ ਦੇ ਚੈਨਲ ਦੇ ਵਿੱਚ। ਤੇ ਦਰਸ਼ਕਾਂ ਦੇ ਰੂਬਰੂ ਹੋ ਕੇ ਸਭ ਤੋਂ ਪਹਿਲਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਤਿ ਸ੍ਰੀ ਅਕਾਲ, ਆਦਾਬ। ਮੈਂ ਤੁਹਾਡਾ ਆਪਣਾ ਸੁੱਖ ਚਮਕੀਲਾ। ਦੇਸ਼ ਦੁਨੀਆ ਪੰਜਾਬੀ ਅਖਬਾਰ ਦੇ ਵਿੱਚ ਚੈਨਲ ਤੇ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ, ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਸਤਿ ਸ੍ਰੀ ਅਕਾਲ।
ਅੱਛਾ ਸੁੱਖ ਚਮਕੀਲਾ ਜੀ, ਜੇਕਰ ਆਪਾਂ ਗੱਲਬਾਤ ਸ਼ੁਰੂ ਕਰੀਏ ਤਾਂ ਦਰਸ਼ਕਾਂ ਨੇ ਕਹਿਣਾ ਵੀ ਸੁੱਖ ਚਮਕੀਲਾ ਕਿੱਧਰੋਂ ਆ ਗਿਆ, ਕਿਉਂਕਿ ਹੁਣੇ ਹੁਣੇ ਚਮਕੀਲਾ ਸਾਹਿਬ ਦੇ ਉੱਤੇ ਫਿਲਮ ਬਣ ਰਹੀ ਆ ਤੇ ਇੱਕ ਚਮਕੀਲਾ ਸ਼ਬਦ ਆ ਜਿਹੜਾ ਵਾਕਈ ਚਮਕੀਲਾ ਹੋਣ ਲੱਗ ਗਿਆ। ਤੇ ਤੁਹਾਡੇ ਨਾਲ ਜਦੋਂ ਸੁੱਖ ਚਮਕੀਲਾ ਦੇਖਣਾ, ਤੁਹਾਡੀ ਉਮਰ ਦੇ ਹਿਸਾਬ ਨਾਲ ਲੋਕਾਂ ਨੇ, ਕਿਉਂਕਿ ਕਈਆਂ ਨੂੰ ਹੋ ਸਕਦਾ ਕਿ ਨਵੀਂ ਪੀੜ੍ਹੀ ਨੂੰ ਪਤਾ ਨਹੀਂ ਹੋਵੇ ਕਿ ਸੁੱਖ ਚਮਕੀਲਾ ਕੀ ਆ, ਤੇ ਦਰਸ਼ਕਾਂ ਨੂੰ ਜਿਹੜੇ ਦੇਸ਼ ਦੁਨੀਆ ਦੇ ਦਰਸ਼ਕ ਦੇਖਦੇ ਉਹਨਾਂ ਨੂੰ ਵੀ ਦੱਸ ਦਿੱਤਾ ਜਾਵੇ ਕਿ ਸੁੱਖ ਚਮਕੀਲਾ ਹੈ ਕੀ ਅਸਲ ਵਿੱਚ।
ਮੇਰੀ ਟੇਪ ਪਹਿਲਾਂ ਕਾਫੀ ਆਈ ਹੈ ਸੁਖਮੰਦਰ ਘਰੋਟੀ ਦੇ ਨਾਂ ਤੇ। 1992 ਵਿੱਚ ਮੇਰਾ ਵੀਰ, ਵੱਡਾ ਵੀਰ ਸੇਵਾ ਸਿੰਘ ਨੌਰਥ ਜੀ, ਉਹਨਾਂ ਨੇ ਇੱਕ ਟੇਪ ਕੀਤੀ ਸੀ ਦਿਖਾ ਦੇ ਚਮਕੀਲਾ ਬਣ ਕੇ ਜਿਹਦੇ ਵਿੱਚ ਉਹਨਾਂ ਨੇ ਮੇਰਾ ਨਾਮ ਚੇਂਜ ਕਰਤਾ, ਸੁਖਮੰਦਰ ਘਰੋਟੀ ਤੋਂ ਸੁੱਖ ਚਮਕੀਲਾ ਰੱਖਤਾ।
ਜੀ। ਜੀ।
ਉਦੋਂ ਬਾਅਦ ਚ ਕਿਉਂਕਿ ਜਦੋਂ ਚਮਕੀਲਾ ਜੀ ਜਿਉਂਦੇ ਸੀਗੇ, ਅਸੀਂ ਉਹਨਾਂ ਨਾਲ ਜਦੋਂ 1982 ਚ ਉਹਨਾਂ ਦਾ ਪਹਿਲਾ ਰਿਕਾਰਡ ਆਇਆ ਟੱਕੋ ਤੇ ਟੱਕੋ ਖੜ ਕੇ, ਮੈਂ ਲੁਧਿਆਣੇ ਸੀਗਾ।
ਸਾਹਮਣੇ ਉਹਨਾਂ ਦੇ ਦਫ਼ਤਰ ਦੇ ਵਿੱਚ ਕਾਫੀ ਦੇਰ ਬੈਠੇ ਰਹਿਣਾ, ਸਾਹਮਣੇ ਪਾਰਕ ਵਿੱਚ ਬੈਠੇ ਰਹਿਣਾ, ਜਦੋਂ ਉਹਨਾਂ ਕੋਲ ਟਾਈਮ ਹੋਣਾ, ਗੱਲਾਂ ਬਾਤਾਂ ਚੱਲਦੀਆਂ, ਕਿਉਂਕਿ ਉਹ ਵੀ ਮੈਨੂੰ ਖੁਦ ਚਮਕੀਲਾ ਕਹਿੰਦੇ ਸੀ ਵੀ ਤੂੰ ਦੂਜਾ ਚਮਕੀਲਾ।
ਜੀ, ਮਤਲਬ ਜਿਹੜਾ ਸੁੱਖ ਦੇ ਨਾਲ ਚਮਕੀਲਾ ਲੱਗਿਆ, ਉਹ ਕਿਤੇ ਨਾ ਕਿਤੇ ਜੋ ਅਸਲੀ ਚਮਕੀਲਾ ਸੀ ਉਹਦੇ ਹੀ ਦੇਣ।
ਉਹਦੀ ਦੇਣ, ਕਿਉਂਕਿ ਲੋਕ ਜਦੋਂ ਕਿਤੇ ਪ੍ਰੋਗਰਾਮ ਤੇ ਜਾਈਦਾ ਸੀ, ਉਹ ਯਕੀਨ ਨਹੀਂ ਸੀ ਕਰਦੇ ਵੀ ਤੂੰ ਚਮਕੀਲੇ ਦਾ ਭਰਾ ਨਹੀਂ ਹੈ। ਚਮਕੀਲੇ ਦੇ ਭਰਾ ਕਰਕੇ ਸਾਡਾ ਉਹ ਤੋਂ ਜ਼ਿਆਦਾ ਟੇਪਾਂ ਵਗੈਰਾ ਚੱਲੀਆਂ ਤੇ ਇਸ ਕਰਕੇ ਫਿਰ ਮੈਂ ਵੀ ਆਪਣੇ ਦੇ ਨਾਲ ਸੁੱਖ ਚਮਕੀਲਾ ਨਾਂ ਰੱਖ ਲਿਆ।
ਜੀ ਜੀ ਜੀ। ਮਤਲਬ ਕਿਤੇ ਨਾ ਕਿਤੇ ਜਿਹੜਾ ਮੜੰਗਾ ਮਿਲਦਾ ਸੀ ਜਾਂ ਗਾਇਕੀ ਵੀ ਮਿਲਦੀ ਸੀ।
ਮੜੰਗਾ ਵੀ ਮਿਲਦਾ ਸੀ, ਗਾਇਕੀ ਵੀ ਤਕਰੀਬਨ ਉਹਨਾਂ ਉਹ ਸਟਾਈਲ ਵੀ ਉਹੀ ਸੀ ਸਾਡਾ, ਕਿਉਂਕਿ ਮੇਰੀਆਂ ਜਿੰਨੀਆਂ ਵੀ ਟੇਪਾਂ ਆਈਆਂ ਉਹਨਾਂ ਤੋਂ ਪ੍ਰਭਾਵਿਤ ਸੀ।
ਜੀ। ਹੂੰ ਹੂੰ
ਉਹਨਾਂ ਤੋਂ ਪ੍ਰਭਾਵਿਤ ਹੋ ਕੇ ਮੈਂ ਕਾਫੀ ਟੇਪਾਂ ਰਿਕਾਰਡ ਕਰਾਈਆਂ ਤੇ ਤਕਰੀਬਨ ਯਾਨੀ ਕਿ ਜਿਹੜੇ ਲੋਕ ਸੁਣਦੇ ਸੀ ਉਹ ਕਹਿੰਦੇ ਵੀ ਚਮਕੀਲੇ ਵਰਗਾ ਹੀ ਗਾਉਂਦੇ ਆ।
ਜੀ। ਅੱਛਾ, ਆਪਾਂ ਬਾਬਾ ਸਾਹਿਬ ਅੰਬੇਡਕਰ ਦਾ ਜਿਹੜਾ ਗਾਣਾ "ਇੱਕ ਮੁੱਠ ਹੋ ਜਾਓ", ਇਹਦੇ ਤੇ ਆਪਾਂ ਗੱਲ ਕਰਨ ਤੋਂ ਪਹਿਲਾਂ ਕਿੰਨੀਆਂ ਕੁ ਟੇਪਾਂ ਜਿਹੜੀਆਂ ਤੁਹਾਡੀਆਂ ਮਾਰਕੀਟ 'ਚ ਆਈਆਂ ਤੇ ਕਿਹੜੀਆਂ-ਕਿਹੜੀਆਂ ਲੋਕਾਂ ਦੇ ਵਿੱਚ ਚਰਚਿਤ ਹੋਈਆਂ, ਜਿਨ੍ਹਾਂ ਦੇ ਸੁੱਖ ਚਮਕੀਲਾ ਦਾ ਨਾਂ ਵਾਕਈ ਹੀ ਚਮਕੀਲਾ ਕਰ ਦਿੱਤਾ?
ਦਰਜਨਾਂ ਤੋਂ ਵੱਧ ਕੈਸਟਾਂ ਸਾਡੀਆਂ ਆਈਆਂ, ਕਾਫੀ ਨਾਮੀ ਨਾਮਵਰ ਕੰਪਨੀਆਂ ਸੋਨੋਟੋਨ, ਪੈਰੀਟੋਨ, ਪੂਜਾ, ਗ੍ਰੀਨ ਸਟਾਰ, JRC, ਕਾਫੀ ਯਾਨੀ ਕਿ ਨਾਂ ਲਈਏ ਤਾਂ ਬਹੁਤ ਜ਼ਿਆਦਾ ਕੰਪਨੀਆਂ ਦੇ ਨਾਂ ਹੈ, ਉਹਨਾਂ ਨੇ ਸਾਨੂੰ ਰਿਕਾਰਡ ਕੀਤਾ।
ਜੀ
ਪਹਿਲੀ ਮੇਰੀ ਟੇਪ ਜਦੋਂ ਆਈ ਸੀ ਪੈਰੀਟੋਨ ਦੇ ਵਿੱਚੋਂ ਜੀਜਾ ਸ਼ੇਰੀ ਨਾਲ, ਉਸ ਤੋਂ ਬਾਅਦ 5-6 ਕੈਸਟਾਂ ਉਸੇ ਕੰਪਨੀ 'ਚ ਆਈਆਂ।
ਜੀ
ਫਿਰ ਜਦੋਂ ਮੇਰਾ ਨਾਂ ਸੁੱਖ ਚਮਕੀਲਾ ਰੱਖਿਆ ਸੇਵਾ ਸਿੰਘ ਨੌਰਥ ਜੀ ਨੇ, ਉਦੋਂ ਮੇਰੀ ਟੇਪ ਆਈ ਸੀ ਕਿ ਦਿਖਾ ਦੇ ਚਮਕੀਲਾ ਬਣ ਕੇ ਪੂਜਾ ਕੰਪਨੀ ਚੋਂ।
ਜੀ
ਉਹ ਟੇਪ ਦੇ ਆਉਣ ਦੇ ਨਾਲ ਹੀ ਲੋਕਾਂ 'ਚ ਇੰਨੀ ਚਰਚਾ ਵਧੀ ਵੀ ਯਾਨੀ ਕਿ ਲੋਕ ਜਦੋਂ ਆਉਣਾ ਪ੍ਰੋਗਰਾਮ ਬੁੱਕ ਕਰਨ ਵਾਸਤੇ ਦਫ਼ਤਰਾਂ ਦੇ ਵਿੱਚ ਬੋਰਡ ਪੜ੍ਹਨੇ, ਬੋਰਡ ਪੜ੍ਹ ਕੇ ਹੀ ਬੁੱਕ ਕਰਕੇ ਚਲੇ ਜਾਂਦੇ ਸੀ, ਕੈਸਟ ਦਾ ਬਾਅਦ 'ਚ ਸੁਣਦੇ ਸੀ।
ਹੂੰ ਜੀ। ਅੱਛਾ, ਹੁਣ ਤੱਕ ਕਿਹਦੇ ਕਿਹਦੇ ਨਾਲ ਤੁਸੀਂ ਜਿਹੜੇ ਡਿਊਟ ਗਾਣੇ ਗਾ ਚੁੱਕੇ ਹੋ?
ਸਭ ਤੋਂ ਪਹਿਲਾਂ ਮੈਡਮ ਕਮਲਜੋਤ ਜੀ ਸੀ, ਉਹਨਾਂ ਨਾਲ ਗਾਏ, ਫਿਰ ਕੁਲਦੀਪ ਕੌਰ ਆ ਗਈ, ਇਸ ਟਾਈਮ ਅਮਨਜੋਤ ਮੱਟੂ ਜੀ ਹੈ, ਸਰਬਜੀਤ ਬੱਬੂ ਜੀ ਨਾਲ ਵੀ ਗਾਇਆ ਮੈਂ, ਹੋਰ ਕਾਫੀ ਕਲਾਕਾਰਾਂ ਨਾਲ ਗਾਇਆ ਜੀ।
62 ਸਾਲ ਦੀ ਉਮਰ ਦੇ ਵਿੱਚ ਵੀ ਡਿਊਟ ਗਾਣੇ ਗਾਈ ਜਾ ਰਹੇ ਹੋ?
ਹਾਂਜੀ, ਡਿਊਟ ਗਾਣੇ ਲੋਕ ਪਸੰਦ ਕਰਦੇ, ਸੁਣਦੇ, ਹੁਣ ਵੀ ਪ੍ਰੋਗਰਾਮ ਕਰਦੇ ਅਸੀਂ, ਲਾਈਕ ਕਰਦੇ ਲੋਕ, ਇਸ ਕਰਕੇ ਅਸੀਂ ਲੋਕਾਂ ਦੀ ਪਸੰਦ ਦੇ ਮੁਤਾਬਕ ਗੀਤ ਗਾਈ ਜਾਂਦੇ ਜੀ।
ਜੀ। ਇੱਕ ਨਵਾਂ ਕਲਚਰ ਆ ਗਿਆ ਗਾਣਿਆਂ ਦੇ ਵਿੱਚ, ਗੀਤਾਂ ਦੇ ਵਿੱਚ, ਸੰਗੀਤ ਦੇ ਵਿੱਚ ਇੱਕ ਮਿਲਾਵਟ ਕਹਿ ਲਓ ਵੈਸਟਰਨ ਜਿਹੜੀ ਜਾਂ ਕਹਿ ਲਓ ਜਾਂ ਇੱਕ ਜਿਹੜੀ ਹੁਣ ਮੌਜੂਦਾ ਸਮੇਂ ਗਾਇਕੀ ਚੱਲੀ ਜਾ ਰਹੀ ਹੈ, ਜਿਹਦੇ ਕਰਕੇ ਸਿਖਰਾਂ ਤੇ ਪਹੁੰਚ ਗਏ ਨੇ, ਟੀਸੀ ਤੇ ਪਹੁੰਚ ਗਏ ਨੇ ਕਲਾਕਾਰ, ਤੇ ਉਹਦਾ ਪੰਜਾਬੀ ਸੱਭਿਆਚਾਰ ਦੇ ਜੇ ਗੀਤ ਸੰਗੀਤ ਨਾਲ ਦੇਖੀਏ ਤਾਂ ਦੂਰ ਨੇੜੇ ਦਾ ਵੀ ਵਾਸਤਾ ਨਹੀਂ। ਇਹੋ ਜਿਹੇ ਮਾਹੌਲ ਦੇ ਵਿੱਚ ਜਿਹੜਾ ਪੁਰਾਣਾ ਢੋਲਕੀ ਦੇ ਨਾਲ, ਹਾਰਮੋਨੀਅਮ ਦੇ ਨਾਲ ਜਾਂ ਤੂੰਬੀ ਨਾਲ ਜਾਂ ਔਰਗਨ ਜਾਂ ਇਦਾਂ ਦੇ ਜਿਹੜੇ ਰਵਾਇਤੀ ਪੁਰਾਣੇ ਸਾਜ਼ ਸੀ, ਉਹਨਾਂ ਦੇ ਨਾਲ ਗਾਉਣ ਵਾਲੇ ਸੁੱਖ ਚਮਕੀਲਾ ਜਾਂ ਉਹਨਾਂ ਦੀ ਜੋ ਵੀ ਜੋੜੀ ਆ, ਉਹਨਾਂ ਨੂੰ ਲੋਕ ਪਸੰਦ ਕਰਦੇ ਨੇ ਕਿ ਨਹੀਂ?
ਕਿਉਂਕਿ ਮੈਂ ਸ਼ੁਰੂ ਤੋਂ ਹੀ ਜਦੋਂ ਤੋਂ ਮੈਂ ਗਾਉਣ ਲੱਗਿਆ, ਮੈਂ ਜ਼ਿਆਦਾ ਸਾਜ਼ ਲੈ ਕੇ ਨਹੀਂ ਜਾਂਦਾ।
ਜੀ।
ਦੋ ਢੋਲਕਾਂ, ਇੱਕ ਪੰਜਾਬੀ ਦਾ ਸਾਜ਼ ਘੜਾ ਜਿਹੜਾ ਫੋਕ 'ਚ ਆ ਜਾਂਦਾ, ਤੂੰਬੀ ਤੇ ਹਾਰਮੋਨੀਅਮ, ਇਹੀ ਅਸੀਂ ਸਾਜ਼ ਲੈ ਕੇ ਜਾਂਦੇ ਹਾਂ। ਹੁਣ ਵੀ ਜਦੋਂ ਅਸੀਂ ਪ੍ਰੋਗਰਾਮ ਕਰਨ ਜਾਈਦਾ ਤੇ ਇਹੀ ਸਾਜ਼ਾਂ ਦੇ ਨਾਲ ਗਾਈਦਾ ਤੇ ਲੋਕ ਪਸੰਦ ਕਰਦੇ ਆ।
ਜੀ। ਅੱਛਾ, ਚਮਕੀਲਾ ਜੀ ਨਾਲ ਕੋਈ ਗੀਤਾਂ ਦੀ ਵੀ ਸਾਂਝ?
ਚਮਕੀਲਾ ਜੀ ਦੇ ਲਿਖੇ ਹੋਏ ਗੀਤ ਮੈਂ ਕਾਫੀ ਰਿਕਾਰਡ ਕਰਾਏ ਆ, ਲੋਕ ਤੱਕ ਕਰਾਇਆ ਸੀ ਉਹਨਾਂ ਦਾ, ਦੋ ਹੱਥ ਭਏ ਪਿੱਛੇ, ਵਰਜਾਂ ਦੇ ਪੁੱਤ ਜੱਟਾਂ ਦੇ, ਰੱਖਦੇ ਨਿੱਤ ਲਿਸ਼ਕਾ ਕੇ ਤਿੱਖੀਆਂ ਤੇਜ਼ ਕਟਾਰਾਂ।
ਜੀ। ਜੀ। ਜੀ।
ਇੱਕ ਮੈਂ ਉਹਨਾਂ ਦਾ ਦੁਗਾਣਾ ਰਿਕਾਰਡ ਕਰਾਇਆ ਸੀਗਾ, ਕਾਟੋ ਖੇਡਦੀ ਫੁੱਲਾਂ ਦੇ।
ਜੀ, ਤੇ ਬੜਾ ਮਾਣ ਤਾਂ ਮਹਿਸੂਸ ਹੁੰਦਾ ਹੋਊਗਾ ਵੀ ਜਿਸ ਕਲਾਕਾਰ ਨੂੰ ਲੋਕਾਂ ਨੇ ਟੀਸੀ ਤੇ ਦੇਖਿਆ ਔਰ ਟੀਸੀ ਤੋਂ ਹੀ ਉਹ ਇੱਕ ਤਰ੍ਹਾਂ ਦਾ ਇੱਕ ਕਿਸੇ ਸਟਾਰ ਵਾਂਗੂ ਮੱਧਮ ਪੈ ਗਿਆ ਤੇ ਉੱਥੋਂ ਹੀ ਅਲੋਪ ਹੋ ਗਿਆ, ਤੇ ਉਸ ਦੇ ਲਿਖੇ ਹੋਏ ਗਾਣੇ ਆਪਣੀ ਜਵਾਨੀ ਗਾਏ ਨੇ, ਕਿੱਡਾ ਕੁ ਫਖਰ ਮਹਿਸੂਸ ਕਰਦੇ ਹੋ ਔਰ ਯਾਦ ਆਉਂਦਾ ਚਮਕੀਲਾ ਜੀ?
ਚਮਕੀਲਾ ਜੀ ਬਹੁਤ ਯਾਦ ਆਉਂਦੇ, ਪਰ ਜਿਵੇਂ ਸਿਖਰ ਤੇ 36ਵੀਂ ਬਰਸੀ ਐਤਕੀ ਮਨਾਈ ਉਹਨਾਂ ਦੀ, ਉਹ ਉਸੇ ਟੌਪ ਤੇ ਹੀ ਖੜੇ ਨੇ ਉਹ।
ਹੂੰ ਹੂੰ ਜੀ।
36 ਸਾਲ ਉਹਨਾਂ ਨੂੰ ਮਰਿਆਂ ਨੂੰ ਵੀ ਹੋ ਗਿਆ, ਪਰ ਉਹ ਅੱਜ ਮੱਧਮ ਨਹੀਂ ਪਈ ਉਹਨਾਂ ਦੀ ਰੋਸ਼ਨੀ, ਉਹ ਸਗੋਂ ਹੋਰ ਜ਼ਿਆਦਾ ਚਮਕੇ, ਕਿਉਂਕਿ ਹੁਣ ਤਾਂ ਉਹਨਾਂ ਦੇ ਨਾਮ ਤੇ ਫਿਲਮਾਂ ਵੀ ਬਣ ਰਹੀਆਂ।
ਜੀ ਜੀ ਜੀ
ਇਸ 12 ਤਰੀਕ ਨੂੰ ਰਿਲੀਜ਼ ਹੋ ਰਹੀ ਹੈ ਅਮਰ ਸਿੰਘ ਚਮਕੀਲਾ।
ਜੀ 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 ਜੀ
ਉਹ ਆਪਾਂ ਇਹ ਨਹੀਂ ਕਹਿ ਸਕਦੇ ਵੀ ਉਹ ਮੱਧਮ ਪੈ ਗਏ, ਉਹ ਤਾਂ ਸਗੋਂ ਜ਼ਿਆਦਾ ਲੋਕਾਂ ਦੇ ਚਰਚਿਤ ਹੋ ਗਏ।
ਜੀ ਜੀ। ਅੱਛਾ, ਇਸ ਗਾਣੇ ਦਾ ਜਿਹੜਾ ਇੱਕ ਮੁੱਠ ਹੋ ਜਾਓ, ਦਰਸ਼ਕਾਂ ਨੂੰ ਫੇਰ ਪੋਸਟਰ ਦਿਖਾ ਦਈਏ। ਸੁੱਖ ਚਮਕੀਲਾ ਜੀ, ਤੁਸੀਂ ਵੀ ਦਰਸ਼ਕਾਂ ਦੇ ਰੂਬਰੂ ਇਹ ਪੋਸਟਰ ਕਰਵਾਓ। ਇਹ ਪੋਸਟਰ ਆ ਸੁੱਖ ਚਮਕੀਲਾ ਜੀ ਦਾ ਜਿਹੜਾ ਗਾਣਾ ਇੱਕ ਮੁੱਠ ਹੋ ਜਾਓ, ਇਹਦਾ ਜਿਹੜਾ ਸਥਾਈ ਅੰਤਰਾ ਜਿਹੜਾ ਦਰਸ਼ਕਾਂ ਦੇ ਰੂਬਰੂ ਜ਼ਰੂਰ ਕਰੋ ਤਾਂ ਕਿ ਦਰਸ਼ਕਾਂ ਨੂੰ ਪਤਾ ਲੱਗੇ ਵੀ ਇਹ ਗਾਣਾ ਕਿਸ ਪ੍ਰਕਾਰ ਤੁਸੀਂ ਕਿਸ ਲਹਿਜੇ ਦੇ ਵਿੱਚ ਗਾਇਆ, ਤੇ ਤੁਹਾਡੀ ਆਵਾਜ਼ ਦੇ ਬਾਰੇ ਵੀ ਜਿਹੜੇ ਲੋਕ ਨੇ ਸਾਡੇ, ਜਿੰਨੀ ਕੁ ਲੋਕ ਇੰਟਰਵਿਊ ਦੇਖਣਗੇ, ਉਹ ਤੁਹਾਡੇ ਉਹ ਆਵਾਜ਼ ਦੇ ਨਾਲ ਤੋਂ ਵੀ ਵਾਕਫ ਹੋ ਜਾਣ।
ਜ਼ਰੂਰ ਜੀ, ਇਹਨਾਂ ਦਾ ਮੇਰਾ ਵੀਰ ਜਵਾਹਰ ਭਰੋਲੀ ਜੀ ਦਾ ਲਿਖਿਆ ਹੋਇਆ ਤੇ ਸਾਡੇ ਉਸਤਾਦ ਜੀ ਗੁਰਮੀਤ ਮੀਤਾ ਜੀ ਦਾ ਸੰਗੀਤਬੱਧ ਕੀਤਾ ਹੋਇਆ, ਇਹ ਇਹਨਾਂ ਦਾ ਬਾਬਾ ਸਾਹਿਬ ਜੀ ਦਾ ਗੀਤ ਹੈ।
ਜੀ। ਜੀ ਜੀ।
ਉਹ ਹੱਕਾਂ ਨੂੰ ਬਚਾ ਲਓ ਤੁਹਾਡੀ ਮਰੀ ਕਿਉਂ ਜ਼ਮੀਰ ਏ, ਹੱਕਾਂ ਨੂੰ ਬਚਾ ਲਓ ਤੁਹਾਡੀ ਮਰੀ ਕਿਉਂ ਜ਼ਮੀਰ ਏ, ਉਹ ਮਰੀ ਕਿਉਂ ਜ਼ਮੀਰ ਏ। ਇੱਕ ਮੁੱਠ ਹੋ ਜੋ ਭੀਮ ਕਹਿ ਗਏ ਸੀ ਅਖੀਰੇ, ਇੱਕ ਮੁੱਠ ਹੋ ਜੋ ਭੀਮ ਕਹਿ ਗਏ ਸੀ ਅਖੀਰੇ।
ਅੱਛਾ ਜੀ, ਗਾਣਾ ਤਾਂ ਮੈਂ ਹੈਰਾਨ ਆ ਵੀ ਵਾਕਈ 62 ਸਾਲ ਦੀ ਉਮਰ ਦੇ ਵਿੱਚ, ਕਿਉਂਕਿ ਕੋਈ ਮਿਲਾਵਟੀਪਣ ਨਹੀਂ, ਕੋਈ ਗਲ ਦੇ ਵਿੱਚੋਂ ਨਹੀਂ ਗਾਇਆ ਜਾ ਰਿਹਾ, ਸਿੱਧਾ ਢਿੱਡ ਦੇ ਵਿੱਚੋਂ ਆਵਾਜ਼ ਆ ਜਿਹੜੀ ਉਹ ਕੁਦਰਤ ਨੇ ਤੁਹਾਨੂੰ ਬਖਸ਼ੀ ਆ, ਜਿਹਦੇ ਕਰਕੇ ਤੁਸੀਂ ਲੰਮਾ ਸਮਾਂ ਚੱਲੇ ਹੋ। ਕਿ ਕੋਈ ਨਹੀਂ ਤਾਂ ਜਿਹੜੇ ਅੱਜ ਦੇ ਜਿਹੜੇ ਆਪਣੇ ਆਪ ਨੂੰ ਸੁਪਰਸਟਾਰ ਵੀ ਕਹਿੰਦੇ ਨੇ, ਤੇ ਥੋੜਾ ਜਿਹੜਾ ਚਮਕਣ ਤੋਂ ਬਾਅਦ ਜਿਵੇਂ ਜੁਗਨੂ ਟਿਮਟਮਾਉਂਦਾ, ਮਾੜਾ ਜਿਹਾ ਲਾਈਟ ਮਾਰਦਾ ਕੱਢ ਕੇ ਤੇ ਤਿੱਖੀ ਜਿਹੀ ਲਾਈਟ ਦੇ ਕੇ ਬਾਅਦ ਲੱਭਦੇ ਨਹੀਂ ਗੇ, ਪਰ ਤੁਸੀਂ ਇੱਕ ਤਰ੍ਹਾਂ ਦਾ ਵਾਕਈ ਇੱਕ ਕਿਸੇ ਸਟਾਰ ਤੋਂ ਘੱਟ ਨਹੀਂ, ਜਿਹੜਾ ਅਸਮਾਨ ਦੇ ਵਿੱਚ ਚਮਕਦਾ, ਲੰਮੇ ਸਮੇਂ ਤੱਕ ਚਮਕਦਾ ਰਹਿੰਦਾ। ਤੇ ਇਹ ਪਤਾ ਲੱਗਿਆ ਕਿ ਇਸ ਤੋਂ ਬਾਅਦ ਜਿਹੜਾ ਗਾਣਾ ਇੱਕ ਤੁਹਾਡਾ ਹੋਰ ਵੀ ਕੋਈ ਆ ਰਿਹਾ, ਉਹ ਵੀ ਦਰਸ਼ਕਾਂ ਦੇ ਰੂਪ ਸੁਣਾਓ, ਰੂਬਰੂ ਜ਼ਰੂਰ ਕਰਾਓ
ਹਾਂਜੀ, ਉਹ ਵੀ ਅੱਜ ਕੱਲ੍ਹ ਜਿਹੜਾ ਇੱਕ ਆਪਾਂ ਨੂੰ ਨਸ਼ਾ ਚੱਲ ਰਿਹਾ ਚਿੱਟਾ।
ਜੀ। ਬਹੁਤ ਚਰਚਿਤ ਮਾਮਲਾ ਜੀ।
ਵੈਸੇ ਮੈਂ ਇੱਕ ਗੱਲ ਦੱਸ ਦਿਆਂ ਵੀ ਚਿੱਟਾ ਅਜੇ ਪਾਪੂਲਰ ਘੱਟ ਸੀ, ਸਾਡੇ ਕਲਾਕਾਰਾਂ ਨੇ ਜ਼ਿਆਦਾ ਪਾਪੂਲਰ ਕਰਤਾ, ਕਿਉਂਕਿ ਗਾ ਗਾ ਕੇ ਗਾ ਗਾ ਕੇ ਚਿੱਟੇ ਤੇ ਉਹ ਲੋਕਾਂ ਦੇ ਜ਼ਿਆਦਾ ਪਾਪੂਲਰ ਤੇ ਲੋਕ ਮਗਰ ਲੱਗ ਗਏ ਵੀ ਚਿੱਟਾ ਦੇਖੀਏ ਕੀ ਹੈ।
ਜੀ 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 ਜੀ। ਹੂੰ ਹੂੰ
ਸਵਾਸ ਸਵਾਸ ਚ ਇਸ ਟਾਈਮ ਪੰਜਾਬ ਜਿਹੜਾ ਚਿੱਟੇ ਦੇ ਨਾਲ ਪੂਰਾ ਗਰਸਿਆ ਪਿਆ।
ਜੀ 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 ਜੀ। ਮਤਲਬ ਦੋਸ਼ੀ ਮੰਨਦੇ ਹੋ ਕਿਤੇ ਨਾ ਕਿਤੇ ਚਿੱਟੇ ਦੇ ਲਈ ਸਿੱਧੇ ਕਲਾਕਾਰਾਂ ਨੂੰ ਵੀ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਉਹਦੇ ਵਿੱਚ ਸਾਡੇ ਰਾਜਨ ਸੰਦੇੜਾ ਜੀ ਉਹਨਾਂ ਦਾ ਲਿਖਿਆ ਹੋਇਆ ਗੀਤ ਹੈ।
ਜੀ ਜੀ ਜੀ।
ਆਖਦੇ ਸੀ ਜਿਹੜੇ ਸਾਨੂੰ ਵੋਟਾਂ ਪਾ ਦਿਓ, ਇੱਕ ਵਾਰੀ ਸਾਨੂੰ ਸੱਤਾ 'ਚ ਬਿਠਾ ਦਿਓ, ਤੁਹਾਡੇ ਹੱਕਾਂ ਦੀ ਰਾਖੀ ਅਸੀਂ ਕਰਾਂਗੇ, ਵਾਗਡੋਰ ਸਾਡੇ ਹੱਥਾਂ 'ਚ ਫੜਾ ਦਿਓ। ਬਹਿੰਦਾ ਜਿਹੜਾ ਕੁਰਸੀ ਦੇ ਉੱਤੇ ਆਣ ਕੇ, ਬਹਿੰਦਾ ਜਿਹੜਾ ਕੁਰਸੀ ਦੇ ਉੱਤੇ ਆਣ ਕੇ, ਝੂਠੇ ਲਾਰਿਆਂ 'ਚ ਸਮੇਂ ਨੂੰ ਲੰਘਾਈ ਜਾਂਦਾ ਏ। ਹਾਏ, ਖਾਂਦਾ ਨਹੀਂ ਉਹ ਚਿੱਟੇ ਨੂੰ ਪੰਜਾਬ ਮਿੱਤਰੋ, ਚਿੱਟਾ ਤਾਂ ਪੰਜਾਬ ਨੂੰ ਹੀ ਖਾਈ ਜਾਂਦਾ ਏ। ਖਾਂਦਾ ਨਹੀਂ ਉਹ ਚਿੱਟੇ ਨੂੰ ਪੰਜਾਬ ਮਿੱਤਰੋ, ਚਿੱਟਾ ਤਾਂ ਪੰਜਾਬ ਨੂੰ ਹੀ ਖਾਈ ਜਾਂਦਾ ਏ।
ਬਹੁਤ ਵਧੀਆ ਜੀ ਲੱਗਿਆ, ਵਾਕਈ ਇੱਕ ਸੰਦੇਹਾ ਦੇਣ ਵਾਲਾ ਗਾਣਾ ਇਹ। ਔਰ ਜਿਹੜਾ ਇੱਕ ਮੁੱਠ ਹੋ ਜਾਓ ਬਾਬਾ ਸਾਹਿਬ ਦਾ ਗੀਤ ਆ, ਇਹਦੇ ਵਿੱਚ ਉਹਨਾਂ ਦੀ ਜੀਵਨੀ ਦੇ ਬਾਰੇ ਦੱਸਿਆ ਗਿਆ ਜਾਂ ਕੋਈ ਦਰਸ਼ਕਾਂ ਨੂੰ ਆਪਣੇ ਜਿਹੜੇ ਤੁਹਾਡੇ ਚਾਹਣ ਵਾਲੇ ਲੋਕ ਨੇ ਉਹਨਾਂ ਨੂੰ ਕੋਈ ਵੱਖਰਾ ਜਿਹੜਾ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਗਈ?
ਇਹ ਸੁਨੇਹਾ ਹੈ ਜੀ ਕਿ ਵੀ ਇਕੱਠੇ ਹੋ ਜਾਓ, ਜਿਹੜੇ ਭਾਈਚਾਰਾ ਖਿਲਰਿਆ ਪਿਆ, ਜਿਹੜੇ ਬਾਬਾ ਸਾਹਿਬ ਨੂੰ ਮੰਨਦੇ ਆ, ਕੋਈ ਕਿਤੇ ਤੁਰਿਆ ਫਿਰਦਾ, ਕੋਈ ਕਿਤੇ ਫਿਰਦਾ, ਉਹਨਾਂ ਨੂੰ ਇੱਕ ਸੁਨੇਹਾ ਲਾਇਆ ਵੀ ਇਹਨਾਂ ਨੇ ਰਾਜਨੀਤੀਵਾਨਾਂ ਜਿਹੜੇ ਮਨੂਵਾਦੀ ਹੈ, ਇਹਨਾਂ ਨੇ ਤੁਹਾਨੂੰ ਕੁਝ ਨਹੀਂ ਦੇਣਾ।
ਜੀ। ਹੂੰ ਹੂੰ। ਜੀ ਜੀ। ਜੀ। ਜੀ ਜੀ।
ਜੇ ਤੁਸੀਂ ਇੱਕ ਮਿੰਟ ਇਕੱਠੇ ਹੋਵੋਗੇ, ਹੱਕ ਮੰਗੋਗੇ ਤੇ ਤਾਂ ਤੁਹਾਨੂੰ ਹੱਕ ਮਿਲਣੇ, ਨਹੀਂ ਤਾਂ ਇਹਨਾਂ ਨੇ ਤੁਹਾਨੂੰ ਵਰਤੀ ਜਾਣਾ, ਹੁਣ ਤੱਕ ਵਰਤਦੇ ਹੀ ਆ।
ਹੂੰ ਹੂੰ। ਜੀ ਜੀ। ਜੀ ਜੀ। ਜੀ ਜੀ ਬਿਲਕੁਲ। ਜੇ ਆਪਾਂ ਗੱਲ ਕਰੀਏ ਤਾਂ ਲੋਕਾਂ ਨੂੰ ਵਰਤਣ ਦੀ ਤਾਂ ਗੱਲ ਦੂਰ ਦੀ ਗੱਲ ਆ, ਤੇ ਬਾਬਾ ਸਾਹਿਬ ਅੰਬੇਡਕਰ ਨੂੰ ਹੀ ਵਰਤੀ ਜਾ ਰਹੇ ਨੇ ਲੋਕ, ਕਦੇ ਕੋਈ ਇਹਨਾਂ ਦੀ ਫੋਟੋ ਲਾ ਰਿਹਾ, ਇੱਥੋਂ ਤੱਕ ਕਿ ਮਨੂਵਾਦੀ ਭਾਰਤੀ ਸੰਵਿਧਾਨ ਨੂੰ ਤਾਂ ਦੇਖ ਕੇ ਨਹੀਂ ਜਰ ਰਹੇ, ਤੇ ਪਰ ਸੰਵਿਧਾਨ ਦੀ ਆੜ ਦੇ ਵਿੱਚ ਉਹ ਮਨੂ ਸਮ੍ਰਿਤੀ ਨੂੰ ਲਾਗੂ ਵੀ ਕਰ ਰਹੇ ਨੇ, ਤੇ ਬਾਬਾ ਸਾਹਿਬ ਅੰਬੇਡਕਰ ਨੂੰ ਕਿਤੇ ਨਾ ਕਿਤੇ ਉਹ ਪਿੱਛੇ ਧੱਕੀ ਜਾ ਰਹੇ ਨੇ, ਪਰ ਜਿਹੜੀਆਂ ਸ਼ਰਧਾਂਜਲੀਆਂ ਹਰ ਸਾਲ ਦਿੰਦੇ ਨੇ, ਇੱਥੋਂ ਤੱਕ ਕਿ ਪੂਰੇ ਸਾਲ ਇਹਨਾਂ ਦਾ ਜਨਮ ਦਿਨ ਮਨਾਉਣ ਦੀ ਵੀ ਗੱਲ ਕਰਦੇ ਨੇ। ਇਹਦੇ ਬਾਰੇ ਕੀ ਕਹੋਗੇ?
ਇਹਦੇ ਵਿੱਚ ਮੇਰੇ ਇਸੇ ਗੀਤ ਦੇ ਵਿੱਚ ਨਾ ਇੱਕ ਮੁੱਠ ਦੇ ਵਿੱਚ ਇੱਕ ਅੰਤਰਾ ਹੈ, ਤੁਹਾਡੇ ਹੱਕਾਂ ਦੇ ਉੱਤੇ ਰਾਜ ਇਹ ਕਰਦੇ, ਕਿੰਨਾ ਚਿਰ ਰਹਿਣਾ ਏਦਾਂ ਤੁਸੀਂ ਦੱਸੋ ਮਰਦੇ।
ਜੀ ਜੀ। ਜੀ ਜੀ।
ਤੁਹਾਡੇ ਹੱਕਾਂ ਦੇ ਉੱਤੇ ਰਾਜ ਇਹੋ ਕਰਦੇ, ਕਿੰਨਾ ਚਿਰ ਰਹਿਣਾ ਏਦਾਂ ਦੱਸੋ ਤੁਸੀਂ ਮਰ ਜਰਦੇ। ਸਾਡਿਆਂ ਥਾਵਾਂ ਤੇ ਦੂਜੇ ਨੌਕਰੀ ਕਰਿੰਦੇ, ਇੰਨੀ ਮਾੜੀ ਸਾਡੀ ਕੀਤੀ ਤਕਦੀਰ ਏ, ਇੱਕ ਮੁੱਠ ਹੋ ਜਾਓ, ਭੀਮ ਕਹਿ ਗਏ ਸੀ ਅਖੀਰ।
ਜੀ। ਇਹਦਾ ਮਤਲਬ ਤੁਸੀਂ ਜਿਹੜੇ ਆ ਬਹੁਤ ਚਰਚਿਤ ਮਾਮਲਾ ਚੱਲਿਆ ਜਾਲੀ ਸਰਟੀਫਿਕੇਟ ਵਾਲਾ, ਸਾਡਾ ਇੱਕ ਪੰਜਾਬ ਦਾ ਨਾਮਵਰ ਗਾਇਕ ਆ ਜਿਹੜਾ, ਹਾਂ, ਉਹਨਾਂ ਦੇ ਫਾਦਰ ਸਾਹਿਬ ਨੇ ਤਾਂ ਪੰਜਾਬੀ ਦੇ ਵਿੱਚ ਮਜ਼ਹਬੀ ਭਾਈਚਾਰੇ ਦਾ ਸ਼ਾਇਦ ਉਹਨਾਂ ਨੇ ਸਰਟੀਫਿਕੇਟ ਲਾ ਕੇ ਤੇ ਨੌਕਰੀ ਲੈ ਲਈ।
ਮੈਂ ਨਾ ਉਹਦੇ ਫਾਦਰ ਸਾਹਿਬ ਨੇ ਸ਼ਾਇਦ ਬਣਾ ਕੇ ਐਸਸੀ ਦਾ ਸਰਟੀਫਿਕੇਟ ਬਣਾ ਕੇ ਨੌਕਰੀ ਸਾਰੇ ਸਾਰੇ ਜੀ, ਕਿਉਂਕਿ ਜਿਹੜੀ ਸੱਚ ਆ ਸੱਚ ਕਹਿਣਾ ਬਣਦਾ, ਕਿਉਂਕਿ ਉਹਦੀ ਇਨਕੁਆਇਰੀ ਮੇਰੇ ਹਿਸਾਬ ਨਾਲ ਚੱਲੀ ਸੀ, ਅਜੇ ਤੱਕ ਇਨਕੁਆਇਰੀ ਦਾ ਪਤਾ ਹੀ ਲੱਗਾ ਕਿੱਥੇ ਆ, ਠੰਡੇ ਬਸਤੇ 'ਚ ਹੀ ਆ, ਕਿਉਂਕਿ ਉਹ ਚਰਚਿਤ ਨਾਂ ਹੈ, ਉਹ ਉਦੋਂ ਬਾਅਦ ਉਹਨਾਂ ਠੰਡੇ ਬਸਤੇ 'ਚ ਪਾਤਾ।
ਮਤਲਬ ਇਹਨਾਂ ਨੂੰ ਵੀ ਤੁਸੀਂ ਰਗੜਤਾ ਵਿੱਚ ਹੀ ਇੱਕ ਗਾਣੇ ਦੇ। ਜੀ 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 ਜੀ। ਜੀ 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 ਜੀ। ਉਹ ਦੇਖੋ ਫਿਰ ਜਦੋਂ ਬਿਲਕੁਲ ਬਿਲਕੁਲ, ਤੇ ਸੱਤਾਧਾਰੀਆਂ ਦੇ ਨਾਲ ਉੱਠਣੀ ਬੈਠਣੀ ਜਾਰੀ ਹੋਵੇ ਤੇ ਫਿਰ ਕਿੱਥੇ ਕਾਰਵਾਈ ਹੁੰਦੀ ਆ?
ਪੂਰੀ ਪੂਰੀ ਯਾਰੀ ਪੂਰੀ ਹੈ ਜੀ। ਹੁਣ ਆਪਾਂ ਕੀ ਕਹੀਏ, ਖੁੱਲ੍ਹ ਕੇ ਬੋਲਾਂਗੇ ਤਾਂ ਉਹਨਾਂ ਨੇ ਕਹਿਣਾ ਪਾਣੀ ਸਾਡੇ ਤੇ ਤਵਾ ਲਾਉਣ ਲੱਗ ਗਏ।
ਜੀ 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 ਜੀ। ਜੀ ਜੀ। ਨਹੀਂ ਤਵਾ ਨਹੀਂ, ਇੱਥੇ ਸੱਚਾਈ ਵੀ ਆ ਵੀ ਆਪਣੇ ਆਪ ਨੂੰ ਤੁਸੀਂ ਮੁੱਛਾਂ ਤਾਂ ਖੜੀਆਂ ਕਰਕੇ ਤੇ ਗੱਲਾਂ ਕਰੋ ਵੀ ਮੁੱਛਾਂ ਤਾਂ ਖੜੀਆਂ ਕਰ ਰਹੀਆਂ ਜੀ ਅਸੀਂ ਤਾਂ ਜੀ ਜੇ ਉਹ ਤੇ ਵੀ ਸ਼ੇਪ ਦੱਸਦੇ ਹੋ, ਤੇ ਤੁਸੀਂ ਗੱਲਾਂ ਕਿੱਥੇ, ਤੁਹਾਡਾ ਕਿਰਦਾਰ ਕਿੱਥੇ ਖੜਾ, ਤੁਸੀਂ ਕਿਸੇ ਦਾ ਹੱਕ ਖਾ ਕੇ ਉਹ ਵੀ ਆਪਣੇ ਆਪ ਨੂੰ ਵੈਸੇ ਤਾਂ ਛੋਟੀ ਜਾਤ ਕਹਿ ਰਹੇ ਉਹਨੂੰ, ਤੇ ਜਦੋਂ ਹੱਕ ਖਾਣਾ ਤੇ ਫਿਰ ਉਸੇ ਜਾਤ ਦਾ ਸਰਟੀਫਿਕੇਟ ਬਣਾ ਕੇ ਨੌਕਰੀਆਂ ਲੈ ਕੇ ਮਲਾਈ ਖਾਈ ਜਾ ਰਹੇ ਨੇ।
ਇਹ ਸੱਚਾਈ ਤਾਂ ਹੈ ਹੀ ਆ, ਕਿਉਂਕਿ ਕਿੰਨੀ ਕਿੰਨੀ ਚਰਚਾ ਆਈ ਹੈ।
ਇਦਾਂ ਕਹਿੰਦਾ ਇਹਨਾਂ ਦਾ ਹਾਲ ਨਹੀਂ, ਬਹੁਤ ਸਾਰੇ ਹੋਰ ਵੀ ਨੇ, ਤੇ ਕਾਫੀ ਅੱਛਾ ਲੱਗਿਆ। ਅੱਛਾ, ਹੋਰ ਗਾਣੇ ਦੇ ਵਿੱਚ ਕੀ ਦਿੱਤਾ ਇਹਦੇ ਵਿੱਚ?
ਇਹ ਬਸ ਇਹੀ ਹੈ, ਸੇਧ ਹੀ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਭਾਈ ਇੱਕ ਮਿੰਟ ਇੱਕ ਮੁੱਠ ਹੋ ਜਾਓ ਤੇ ਨਹੀਂ ਤਾਂ ਇਹਨਾਂ ਤੁਹਾਨੂੰ ਵਰਤੀ ਜਾਣਾ, ਆਪਦੇ ਤੁਹਾਨੂੰ ਵਰਤ ਵਰਤ ਕੇ ਆਪ ਇਹਨਾਂ ਰਾਜ ਕਰੀ ਜਾਣਾ ਤੁਹਾਨੂੰ, ਉਹਨਾਂ ਨੇ ਉਹੀ ਕੀ ਉਹਨੂੰ ਕਹਿੰਦੇ ਆਟਾ ਦਾਲ ਤੇ ਰੱਖਣਾ।
ਜੀ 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 ਜੀ। ਅੱਛਾ, ਆਟੇ ਦਾਲ ਦਾ ਵੀ ਜ਼ਿਕਰ ਹੈ ਇਸ ਗਾਣੇ ਦੇ ਵਿੱਚ, ਕੀ ਹੈ, ਕੀ ਹੈ ਉਹ ਵੀ ਥੋੜਾ।
ਹਾਂਜੀ ਹਾਂਜੀ, ਪੂਰਾ ਦੇਖ ਰਿਹਾ ਜੀ। ਕੱਲੇ ਕੱਲੇ ਕਰ ਇਹਨਾਂ ਸਾਨੂੰ ਪਾੜ ਰੱਖਣਾ, ਆਟਾ ਦਾਲ ਦੇ ਕੇ ਵਾਂਸ ਉੱਤੇ ਚੜ੍ਹ ਰੱਖਣਾ।
ਜੀ ਜੀ ਜੀ।
ਠੀਕ ਹੈ।
ਜੀ
ਵਿੱਦਿਆ ਦੀ ਲੋੜ ਸਾਥੋਂ ਉਹ ਵੀ ਖੋਹੀ ਜਾਂਦੇ, ਸਾਨੂੰ ਵਿੱਦਿਆ ਦੀ ਲੋੜ ਹੈ ਪਰ ਉਹ ਵੀ ਖੋਹੀ ਜਾਂਦੇ ਆ, ਇੰਨਾ ਮਹਿੰਗਾ ਕਰੀ ਜਾਂਦੇ ਆ, ਪਤਾ ਹੀ ਹੋਣਾ ਆਪਾਂ ਨੂੰ।
ਜੀ ਜੀ। ਬਿਲਕੁਲ ਬਿਲਕੁਲ। ਹੂੰ ਹੂੰ। ਜੀ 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 ਜੀ
ਮਿੱਟੀ ਦਿਸੇ ਸਾਡੇ ਮੱਥੇ ਦੀ ਲਕੀਰ ਏ, ਇੱਕ ਮੁੱਠ ਹੋ ਜੋ ਭੀਮ ਕਹਿ ਗਏ ਸੀ ਅਖੀਰ।
ਜੀ ਜੀ। ਬਿਲਕੁਲ ਤੁਹਾਡੀ ਗੱਲ ਸਹੀ ਆ। ਜੇਕਰ ਆਪਾਂ ਜੇ ਗਾਣੇ ਦੇ ਵਿੱਚ ਜਾਈਏ ਤਾਂ ਕਿਤੇ ਨਾ ਕਿਤੇ ਪੋਸਟ ਮੈਟ੍ਰਿਕ ਸਕਾਲਰਸ਼ਿਪ, ਜਿਹਦੇ ਤਹਿਤ ਜਿਹੜੇ ਗਰੀਬ ਵਿਦਿਆਰਥੀ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਰਿਆਇਤ ਮਿਲਦੀ ਆ ਪੜ੍ਹਨ ਦੇ ਵਿੱਚ ਤੇ ਉਹ ਆਪਣੀਆਂ ਡਿਗਰੀਆਂ ਡਿਪਲੋਮੇ ਕੰਪਲੀਟ ਕਰਕੇ ਕੋਈ ਨਾ ਕੋਈ ਚੰਗੇ ਕਾਰੋਬਾਰ ਤੇ ਲੱਗਦੇ ਨੇ। ਪਰ ਪਿੱਛੇ ਜੇ ਬੜੀ ਤਰਾਸਦੀ ਹੋਈ ਕਿ ਉਹਨਾਂ ਦੀਆਂ ਜਿਹੜੀਆਂ ਡਿਗਰੀਆਂ ਹੀ ਉਹ ਦਿੱਤੀਆਂ ਨਹੀਂ ਜਾ ਰਹੀਆਂ, ਕਿਉਂਕਿ ਫੀਸਾਂ ਦੇ ਮਾਮਲੇ ਦੇ ਕਰਕੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਜਿਹੜੀ ਅੜੀ ਪਈ ਆ। ਤੇ ਬਹੁਤ ਚੰਗੀ ਗੱਲ ਕੀਤੀ ਆ ਕਿ ਤੁਸੀਂ ਜਿਹੜੇ ਇਸ ਗਾਣੇ ਦੇ ਵਿੱਚ, ਕਿਉਂਕਿ ਮੈਂ ਸਮਝਦਾ ਸੀ ਕਿ ਸ਼ਾਇਦ ਤੁਸੀਂ ਜਿਵੇਂ ਹੋਰ ਕਲਾਕਾਰ ਨੇ, ਉਹ ਜਦੋਂ ਇੱਕ ਮੌਸਮ ਆ ਗਿਆ ਇੱਕ ਤਰ੍ਹਾਂ ਦਾ, ਜਿਵੇਂ ਸਤਿਗੁਰੂ ਰਵਿਦਾਸ ਮਹਾਰਾਜ ਦਾ ਜਨਮ ਦਿਨ ਹੁੰਦਾ ਤਾਂ ਉਸ ਵੇਲੇ ਉਸ ਪਾਸੇ ਨੂੰ ਤੁਰ ਪੈਂਦੇ ਨੇ, ਹੁਣ ਬਾਬਾ ਸਾਹਿਬ ਦਾ ਜਨਮ ਦਿਨ ਆ ਤੇ ਇਸ ਪਾਸੇ ਨੂੰ ਤੁਰ ਪੈਣਗੇ। ਪਰ ਕਾਫੀ ਅੱਛਾ ਲੱਗਿਆ ਕਿ ਤੁਸੀਂ ਇਸ ਗਾਣੇ ਦੇ ਵਿੱਚ ਕੋਈ ਸਮਾਜ ਨੂੰ ਸੇਧ ਦੇਣ ਦੀ ਕੋਸ਼ਿਸ਼ ਕੀਤੀ ਆ। ਅੱਛਾ, ਇਹ ਅਜਿਹੇ ਗਾਣੇ ਤਾਂ ਇਕੱਲੇ ਜਨਮ ਦਿਨ ਨੂੰ ਦੇਖ ਕੇ ਨਹੀਂ ਲਿਖੇ ਗਾਏ ਜਾਣੇ ਚਾਹੀਦੇ। ਭਵਿੱਖ ਦੇ ਵਿੱਚ ਇਸ ਨੂੰ ਰੂਟੀਨ ਦੇ ਵਿੱਚ ਰੱਖੋਗੇ ਜਾਂ ਇਹ ਗਾਣਾ ਦੇਣ ਤੋਂ ਬਾਅਦ ਅਗਲਾ ਗਾਣਾ 2025 ਦੇ ਵਿੱਚ ਹੀ ਦੋਗੇ ਜਾ ਕੇ?
ਨਹੀਂ, ਅਸੀਂ ਕੋਸ਼ਿਸ਼ ਕਰਾਂਗੇ ਵੀ ਜਦੋਂ ਵੀ ਕੋਈ ਗੀਤ ਕਰੀਏ ਨਾਲ ਦੀ ਨਾਲ ਇੱਕ ਮੈਸੇਜ ਵਾਲਾ ਗੀਤ ਵੀ ਕੀਤਾ ਜਾਵੇ।
ਜੀ ਜੀ ਜੀ।
ਅਸੀਂ ਪਿੱਛੇ ਜਿਹੇ ਵੀ ਇੱਕ ਮੈਂ ਗੀਤ ਕੀਤਾ ਸੀਗਾ, ਉਹ ਥੋੜ੍ਹਾ ਜਿਹਾ ਕਈਆਂ ਨੂੰ ਪਸੰਦ ਨਹੀਂ ਆਇਆ ਗਾਣਾ।
ਹੂੰ ਹੂੰ। ਜੀ। ਤੁਸੀਂ ਕਰੋ, ਦੇਸ਼ ਦੁਨੀਆ ਦੇ ਚੈਨਲ ਦੇ ਸਟੂਡੀਓ ਤੇ ਰੱਖੋ।
ਸੱਚਾਈ ਨੂੰ ਸੱਚ ਕਹੀ ਜਾਂਦੇ ਨਾ, ਸੱਚ ਕਹਿੰਦੇ ਸੁਣਨਾ ਕੌੜਾ, ਉਹ ਸੀਗਾ।
ਜੀ ਜੀ। ਹੂੰ ਹੂੰ। ਸੁਣਾਓ ਫਿਰ, ਦਿੱਕਤ ਕੱਢੋ ਕੰਨਾਂ ਦੇ ਵਿੱਚੋਂ ਤੇਲ ਇਹਨਾਂ ਦੇ ਕੌੜਾ।
ਉਹ ਸੀ ਅਸੀਂ ਵੱਖਰੇ ਵੱਖਰੇ ਰੱਬ ਬਣਾਈ ਬੈਠੇ ਆ, ਤਾਂ ਹੀ ਤਾਂ ਝੁੱਗਾ ਚੌੜ ਕਰਾਈ ਬੈਠੇ ਆ।
ਜੀ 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 ਜੀ। ਬਿਲਕੁਲ ਬਿਲਕੁਲ ਤੁਹਾਡੀ ਗੱਲ ਸਹੀ।
ਅਸੀਂ ਮੈਂ ਮੈਂ ਕਰਦੇ, ਅਸੀਂ ਮੈਂ ਮੈਂ ਕਰਦੇ ਸੱਚ ਛੁਪਾਈ ਬੈਠੇ ਆ, ਤਾਂ ਹੀ ਤਾਂ ਝੁੱਗਾ ਚੌੜ ਕਰਾਈ ਬੈਠੇ ਆ। ਓ ਤਾਂ ਹੀ ਤਾਂ ਝੁੱਗਾ ਚੌੜ ਕਰਾਈ ਬੈਠੇ ਆ। ਇਹਦੇ ਵਿੱਚ ਇੱਕ ਅੰਤਰਾ, ਤੂੰ ਇੱਕੋ ਏ ਸਭ ਕਹਿੰਦੇ ਨੇ, ਪਰ ਫੇਰ ਵੀ ਲੜਦੇ ਰਹਿੰਦੇ ਨੇ।
ਬਿਲਕੁਲ ਤੁਹਾਡੀ ਗੱਲ ਸਹੀ ਆ। ਜੀ ਜੀ।
ਕੋਈ ਆਖੇ ਭਗਵਾ ਪਾਉਣਾ ਨਹੀਂ, ਕੋਈ ਆਖੇ ਸੰਖ ਵਜਾਉਣਾ ਨਹੀਂ, ਕੋਈ ਆਖੇ ਭਗਵਾ ਪਾਉਣਾ ਨਹੀਂ, ਕੋਈ ਆਖੇ ਸੰਖ ਵਜਾਉਣਾ ਨਹੀਂ। ਅਸੀਂ ਇੱਕ ਦੂਜੇ ਨਾਲ ਸਿੰਗ ਫਸਾਈ ਬੈਠੇ ਆ, ਤਾਂ ਹੀ ਤਾਂ ਝੁੱਗਾ ਚੌੜ ਕਰਾਈ ਬੈਠੇ ਆ। ਓ ਤਾਂ ਹੀ ਤਾਂ ਝੁੱਗਾ ਚੌੜ ਕਰਾਈ ਬੈਠੇ ਆ।
ਜੀ, ਦੇਖੋ ਜੀ, ਗੱਲ ਹੈਗੀ ਆ ਵੀ ਤੁਸੀਂ ਇਸ ਗਾਣੇ ਦੇ ਜਦੋਂ ਅੰਤਰਾ ਸੁਣਾਇਆ ਤਾਂ ਪਿਛੋਕੜ ਦੇ ਵਿੱਚ ਕਿਤੇ ਨਾ ਕਿਤੇ ਲੈ ਗਏ ਵੀ ਸ਼ੰਖ ਨਹੀਂ ਵਜਾਉਣ ਦਿੱਤਾ ਜਾ ਰਿਹਾ।
ਹੁਣ ਦੀ ਗੱਲ ਵੀ ਹੈ, ਹੁਣ ਵੀ ਹੈ ਇਹ।
ਭਗਵਾਨੀ ਜੋ ਕਿਸੇ ਨੂੰ ਜਿਹਨੂੰ ਸ਼ੂਦਰਾ ਵਰਣ ਦੇ ਜਾਂ ਅਤੀ ਸ਼ੂਦਰ ਜਿਹੜੇ ਲੋਕ ਨੇ, ਉਹਨਾਂ ਨੂੰ ਇਸ ਚੀਜ਼ ਤੋਂ ਵਰਜਿਤ ਕੀਤਾ ਜਾਂਦਾ ਸੀ। ਤੇ ਅੱਜ ਤਾਂ ਤੁਸੀਂ ਛੱਡੋ ਵੀ ਅੱਜ ਕਹਿੰਦੇ ਨੇ ਜੀ ਜਾਤੀ ਵਿਵਸਥਾ ਹੈ ਨਹੀਂ, ਵਰਣ ਵਿਵਸਥਾ ਹੈ ਨਹੀਂ ਜਾਂ ਇਦਾਂ ਦਾ ਹੈ ਨਹੀਂ, ਪਰ ਦੇਸ਼ ਦਾ ਰਾਸ਼ਟਰਪਤੀ ਕਿਤੇ ਨਾ ਕਿਤੇ ਜਦੋਂ ਮੰਦਿਰ ਦੇ ਵਿੱਚ ਕਿਸੇ 'ਚ ਜਾਂਦਾ ਤਾਂ ਉਹਨੂੰ ਇੱਕ ਪੌੜੀਆਂ ਤੇ ਬੈਠ ਕੇ ਪਤਨੀ ਦੇ ਨਾਲ ਪੂਜਾ ਕਰਨੀ ਪੈ ਰਹੀ ਹੈ ਤੇ ਉਹਨਾਂ ਨੂੰ ਬਹਾਨਾ ਕੀ ਬਣਾਇਆ ਜਾ ਰਿਹਾ ਵੀ ਇਹਦੇ ਗੋਡਿਆਂ ਦੇ ਵਿੱਚ ਪ੍ਰੋਬਲਮ ਹੈ, ਇਸ ਕਰਕੇ ਇਹ ਜਾ ਨਹੀਂ ਸਕਦਾ। ਬਾਕੀ ਤੁਹਾਡੀ ਗੱਲ ਕਲਮ ਦੇ ਵਿੱਚ ਸਾਨੂੰ ਅੱਛਾ ਲੱਗਿਆ ਕਿ ਤੁਸੀਂ ਜਿਹੜੇ ਅਜਿਹੇ ਗਾਣੇ ਲੈ ਕੇ ਆਏ ਹੋ। ਤੇ ਦਰਸ਼ਕਾਂ ਨੂੰ ਵੀ ਬੇਨਤੀ ਆ ਕਿ ਦੇਸ਼ ਦੁਨੀਆ ਚੈਨਲ ਦੇ ਵਿੱਚ ਸੁੱਖ ਚਮਕੀਲਾ ਜੀ ਪਹੁੰਚੇ ਨੇ ਤੇ ਇਹਨਾਂ ਦਾ ਗਾਣਾ ਜਿਹੜਾ ਇੱਕ ਮੁੱਠ ਹੋ ਜਾਓ, ਜਿਹੜਾ ਕਿ ਸਮਾਜ ਨੂੰ ਸੇਧ ਦੇਣ ਵਾਲਾ ਤੇ ਕਿਤੇ ਨਾ ਕਿਤੇ ਕੋਈ ਚੰਗੀ ਹੀ ਚੀਜ਼ ਦੇਵੇਗਾ, ਇਸ ਕਰਕੇ ਇਸ ਨੂੰ ਜ਼ਿਆਦਾ ਤੋਂ ਜ਼ਿਆਦਾ ਪ੍ਰਮੋਸ਼ਨ ਦੇਣਾ। ਜਾਂਦੇ ਜਾਂਦੇ ਸੁੱਖ ਚਮਕੀਲਾ ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਦੇਸ਼ ਦੁਨੀਆ ਦੇ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ, ਇੱਕ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਵੈਬ ਚੈਨਲ ਨੂੰ ਵੱਧ ਤੋਂ ਵੱਧ ਸੁਣੋ। ਤੇ ਹੋਰ ਆਪਾਂ ਮੈਸੇਜ ਦਾ ਅਸੀਂ ਤਾਂ ਕਿਉਂਕਿ ਮੈਂ ਤਾਂ ਇੰਨੀ ਜੋਗਾ ਹੈ ਨਹੀਂ ਵੀ ਮੈਂ ਮੈਸੇਜ ਦੇਵਾਂ, ਪਰ ਕੋਸ਼ਿਸ਼ ਕਰਦੇ ਹਾਂ ਵੀ ਕੋਈ ਨਾ ਕੋਈ ਨਵੀਂ ਗੀਤ ਜਿਹੜੀ ਸਮਾਜ ਨੂੰ ਸੇਧ ਦੇਣ ਵਾਲੇ ਅਸੀਂ ਹਰ ਵਾਰੀ ਕੋਈ ਨਾ ਕੋਈ ਮਹੀਨੇ ਡੇਢ ਮਹੀਨੇ ਬਾਅਦ ਅਸੀਂ ਕੋਈ ਨਾ ਕੋਈ ਇਦਾਂ ਦਾ ਕਰਦੇ ਰਹੀਏ।
ਜੀ ਜੀ, thank you ਚਮਕੀਲਾ ਜੀ। ਇਹ ਸੀ ਸਾਡੇ ਅੱਜ ਦੇ ਸੱਭਿਆਚਾਰ ਪ੍ਰੋਗਰਾਮ ਆਓ ਗੱਲਾਂ ਕਰੀਏ ਦੇ ਮੁੱਖ ਮਹਿਮਾਨ ਸੁੱਖ ਚਮਕੀਲਾ ਜੀ, ਜਿਨ੍ਹਾਂ ਨੇ ਆਪਣੇ ਗਾਣੇ ਇੱਕ ਮੁੱਠ ਹੋ ਜਾਓ ਦੇ ਉੱਤੇ ਤਾਂ ਜਿਵੇਂ ਤੁਹਾਨੂੰ ਗਾ ਕੇ ਵੀ ਸੁਣਾਇਆ, ਉਸ ਦੇ ਵਿੱਚ ਜੋ ਲਿਖਿਆ ਕੀ ਆ, ਸਮਾਜ ਨੂੰ ਸੇਧ ਕੀ ਦੇ ਰਿਹਾ, ਉਸ ਦੇ ਬਾਰੇ ਵੀ ਦੱਸਿਆ। ਤੇ ਨਾਲ ਹੀ ਇਹਨਾਂ ਨੇ ਰਾਜਨ ਸੁਥੇੜਾ, ਜਿਹੜੇ ਕਿ ਸਾਡੇ ਇੱਕ ਪੱਤਰਕਾਰ ਭਰਾ ਨੇ, ਬੜੇ ਲੰਮੇ ਸਮੇਂ ਤੋਂ ਪੱਤਰਕਾਰਤਾ ਦੇ ਵਿੱਚ ਸੇਵਾਵਾਂ ਦੇਣ ਦੇ ਨਾਲ ਉਹਨਾਂ ਦਾ ਜਿਹੜਾ ਗਾਣਾ ਲਿਖਿਆ ਹੋਇਆ ਚਿੱਟਾ, ਉਸ ਦੇ ਉੱਤੇ ਵੀ ਇਹਨਾਂ ਨੇ ਗੱਲ ਰੱਖੀ ਹੈ। ਤੇ ਕਿਤੇ ਨਾ ਕਿਤੇ ਜਿਵੇਂ ਇਹਨਾਂ ਨੇ ਦੋ ਤਿੰਨ ਵਾਰੀ ਸੇਵਾ ਸਿੰਘ ਨਾਰਥ ਦੀ ਗੱਲ ਕੀਤੀ ਆ, ਜ਼ਿਕਰ ਕੀਤਾ, ਤੇ ਉਹ ਸਾਡੇ ਭਰਾ ਜਿਹੜੇ ਕਿ ਸਾਡੇ ਸਟੂਡੀਓ ਦੇ ਥੋੜ੍ਹਾ ਜਿਹਾ ਫਰਕ ਨਾਲ ਹੀ ਰਹਿੰਦੇ ਨੇ, ਤੇ ਉਹਨਾਂ ਨੂੰ ਜਦੋਂ ਦੇਖਦਾ, ਜਦੋਂ ਇਹਨਾਂ ਨੇ ਗੱਲ ਕੀਤੀ ਆ, ਤੇ ਕਿਤੇ ਨਾ ਕਿਤੇ ਜਿਹੜੇ ਗੀਤਕਾਰ ਨੇ, ਚੰਗੇ ਗੀਤਕਾਰ ਨੇ, ਉਹ ਅੱਜ ਵੀ ਕਿਤੇ ਨਾ ਕਿਤੇ ਸਾਫ਼ ਕਹਾਂਗਾ ਕਿ ਤਰਾਸਦੀ ਭੋਗ ਰਹੇ ਨੇ, ਪਰ ਉਹਨਾਂ ਦੇ ਗਾਏ ਗੀਤ ਨੇ ਜਿਹੜੇ ਗਾ ਕੇ ਉਹ ਕਲਾਕਾਰ ਪਤਾ ਨਹੀਂ ਕਿੱਥੇ ਕਿੱਥੇ ਪਹੁੰਚ ਗਏ। ਤੇ ਇਹ ਗੀਤਕਾਰ ਨੇ ਜਿਹੜੇ, ਉਹਨਾਂ ਦੇ ਸੰਬੰਧ ਦੇ ਵਿੱਚ ਵੀ ਇਹ ਅਸੀਂ ਤੁਹਾਡੇ ਅੱਗੇ ਗੱਲ ਰੱਖੀ ਆ ਕਿ ਕਲਾਕਾਰ ਕਈ ਵਾਰੀ ਅੱਗੇ ਨਿਕਲ ਜਾਂਦਾ, ਗੀਤਕਾਰ ਜਿਵੇਂ ਅਸੀਂ ਪਿਛਲੀਆਂ ਇੰਟਰਵਿਊ 'ਚ ਦਿਖਾਇਆ ਕਿ ਪਿੱਛੇ ਰਹਿ ਜਾਂਦੇ ਨੇ। ਬਹੁਤ ਵਧੀਆ, ਧੰਨਵਾਦ ਜੀ ਤੁਹਾਡਾ, ਅੱਜ ਤੁਸੀਂ ਦੇਸ਼ ਦੁਨੀਆ ਦੇ ਸਟੂਡੀਓ 'ਚ ਆਏ ਹੋ ਤੇ ਲਗਾਤਾਰ ਤੁਹਾਨੂੰ ਅਸੀਂ, ਜੇਕਰ ਤੁਸੀਂ ਸਮਾਜ ਨੂੰ ਸੇਧ ਦੇਣ ਵਾਲੀ ਇਹੋ ਜਿਹੀਆਂ ਗਤੀਵਿਧੀਆਂ ਕਰੋਗੇ ਤਾਂ ਅਸੀਂ ਮੌਕਾ ਦਿੰਦੇ ਰਵਾਂਗੇ। ਤੇ ਹੁਣ ਜਦ ਤੱਕ ਕੋਈ ਨਵੀਂ ਮਹਿਮਾਨ ਨਹੀਂ ਆਉਂਦਾ, ਸ਼ਖਸੀਅਤ ਨਹੀਂ ਆਉਂਦੀ, ਤਦ ਤੱਕ ਦਿਓ ਇਜਾਜ਼ਤ, ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।